ਉਹਨੇ ਮੱਥਾ ਟੇਕਿਆ, ਇਸ ਤਰ੍ਹਾਂ ਸੰਗਤ ਬੈਠੀ ਸੀ। ਉਹ ਪ੍ਰਸ਼ਨ ਕਰਦਾ, ਜੀ ਇਹ ਪਰਮਹੰਸ ਕਿਹਨੂੰ ਕਹਿੰਦੇ ਆ? ਮਹਾਰਾਜ ਹੱਸ ਪਏ, ਕਹਿਣ ਲੱਗੇ, ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਕਹਿੰਦੇ, ਅਸੀਂ ਸੁਣਿਆ ਕਿ ਇੱਕ ਹੰਸ ਹੁੰਦੇ ਨੇ, ਇੱਕ ਪਰਮਹੰਸ ਹੁੰਦੇ ਨੇ। ਚਲੋ ਉੱਥੇ ਮਹਾਰਾਜ ਨੇ ਹੰਸ ਦੀ ਜਿਹੜੀ ਤੁਲਨਾ, ਦੁੱਧ ਤੇ ਪਾਣੀ ਵੱਖਰਾ ਕਰ ਦਿੰਦਾ, ਮੋਤੀ ਚੁਣਦਾ, ਸਮੁੰਦਰ ਸਾਗਰ ਤੇ ਤਰ ਜਾਂਦਾ। ਕਹਿਣ ਲੱਗੇ, ਪਰਮਹੰਸ ਉਹ ਵੇ ਜਿਵੇਂ ਉਹ ਦੁੱਧ ਤੇ ਪਾਣੀ ਨੂੰ ਵੱਖ ਕਰ ਲੈਂਦਾ ਹੈ, ਪਰਮਹੰਸ ਜਿਉਂਦੇ ਜੀ ਆਪਣੀ ਆਤਮਾ ਨੂੰ ਸਰੀਰ ਤੋਂ ਵੱਖ ਵੇਖਣ ਲੱਗ ਪੈਂਦਾ ਹੈ। ਉਹ ਸ਼ਬਦ ਦੇ ਮੋਤੀ ਚੁਣਦਾ ਹੈ। ਪਰਮਹੰਸ ਭਵ ਸਾਗਰ ਤਰ ਜਾਂਦਾ ਹੈ। ਭਾਈ ਪਾਰੋ ਸੁਣੀ ਗਿਆ। ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਬਾਰੇ ਹਿਸਟਰੀ ਵੀ ਤੇ ਬਾਣੀ ਵੀ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਜਦੋਂ ਗੁਰੂ ਅੰਗਦ ਸਾਹਿਬ ਸਵੇਰੇ ਉੱਠਦੇ ਸਨ ਨਾ ਜੀ, ਦਰਵਾਜ਼ਾ ਖੁੱਲਦਾ ਸੀ, ਜਿੰਨੇ ਦੁਖੀ ਲੋਕ ਸਨ।